ਰਾ이트 ਪਹਿਲਾਂ ਚੱਲਦੀ ਪਈ ਪਈ ਇਹ ਵੈਸੇ ਗਿਆ ਖਲੋਤਾ ਜਾ ਖੜਾ ਤੇ ਉਹਨਾਂ ਸਾਟ ਫਿੱਟ ਕੋਟ ਪਾ ਦੇਤੇ ਵੀ ਕਰੀ ਬਾਲਾ ਬੂਲਾ ਵਗੈਰਾ ਜਾਂ ਕੋਈ ਉਹਨਾਂ ਦੇ ਆ ਗਿਆ ਕੋਣ ਕਿਸ ਨੇ ਲਾਇਆ ਵੀ ਇੱਥੇ ਇਦਾਂ ਭਰਾ ਦਾ ਸਿਰ ਸੁਰ ਪਾੜ ਗਿਆ ਮੈਂ ਉਸੇ ਟਾਈਮ ਆਇਆ ਸਾਰ ਉਦੋਂ ਤੇ ਮਰੀਜ਼ ਕਿੱਦਾਂ ਤੇ ਮਰੀਜ਼ ਸਾਰਾ ਗੰਭੀਰ ਹਾਲਤਿਆ ਸਾਰਾ ਰੋਡ ਦੇ ਉੱਤੇ ਜਿਹੜਾ ਲੜਕੇੜੇ ਨੇ ਆਪਸ ਦੇ ਵਿੱਚ ਝਗੜਾ ਕਰ ਰਹੇ ਨੇ ਜੋ ਅਸੀਂ ਇਮੀਡੀਏਟਲੀ ਉੱਥੇ ਰਸ਼ ਕੀਤਾ ਸਾਡੇ ਜਾਣ ਤੋਂ ਪਹਿਲਾਂ ਹੀ ਜਿਹੜਾ ਝਗੜੇ ਵਾਲੇ ਇਨੇ ਲੜਕੇ ਸੀ ਉਹ ਭੱਜ ਗਏ ਉੱਥੋਂ ਮੌਕੇ ਤੋਂ ਸੀ ਸੀ ਟੀ ਵੀ ਜਿਹੜੀ ਫੁਟੇਜ ਹੈ ਉਹਨੂੰ ਅਸੀਂ ਪ੍ਰੋਪਰਲੀ ਦੇਖ ਕੇ ਖੰਗਾਲ ਰਹੇ ਹਾਂ ਜੋ ਵੀ ਬੰਦੇ ਆਇਡੈਂਟੀਫਾਈ ਹੋਣਗੇ ਉਹਨਾਂ ਦੇ ਖਿਲਾਫ ਜੋ ਕਾਨੂੰਨੀ ਕਾਰਵਾਈ ਬੰਦੀ ਹੈ ਉਹ ਕਰਾਂਗੇ ਇਹ ਨਾਮ ਇਹ ਦੱਸਦਾ ਰਣਜੀਤ ਸਿੰਘ ਸਰ ਆ ਜਿਹੜਾ ਮੁੰਡਾ ਡਾਕਟਰ ਵਿਜੀਤ ਦੇ ਹਸਪੀਟਲ ਜ਼ਖਮੀ ਪਿਆ ਇਹਦਾ ਨਾਂ ਕੀ ਹੈ ਇਹਦਾ ਜੌਨਪ੍ਰੀਤ ਸਿੰਘ ਹੈ ਕੀ ਗੱਲ ਕੀ ਹੋਈ ਹੈ ਗੱਲ ਪਤਾ ਨਹੀਂ ਇਹਨਾਂ ਦਾ ਕੋਈ ਆਪਸੀ ਝਗੜਾ ਹੈ ਜੀ ਤੇ ਪਤਾ ਨਹੀਂ ਲੱਗਿਆ ਤੇ ਵੈਸੇ ਗਿਆ ਲੜਾਈ ਤੇ ਪਹਿਲਾਂ ਚੱਲਦੀ ਪਈ ਪਈ ਤੇ ਵੈਸੇ ਗਿਆ ਖਲੋਤਾ ਜਾ ਖੜਾ ਤੇ ਉਹਨਾਂ 60 ਕਿਟ-ਕਿਟ ਪਾ ਦੇਦੇ ਵੀ ਕਰ ਦਿੱਤੀ ਨਾਲ ਦੇ ਨਾਲ ਕੀ ਹਥਿਆਰ ਕਾ ਕੀ ਯੂਜ਼ ਕੀਤਾ ਗਿਆ ਕੀ ਮਾਰਿਆ ਇਹਦੇ ਪਤਾ ਨਹੀਂ ਸਰ ਉੱਥੇ ਕੀ ਬਾਲਾ ਬੂਲਾ ਵਗੈਰਾ ਜਾਂ ਕੋਈ ਉਹਨਾਂ ਦੇ ਹੱਥ ਕੋਈ ਆ ਗਿਆ ਸਰ ਇਹਦਾ ਹਥਿਆਰ ਸਰ ਇਹਦੇ ਬਾਰੇ ਨਹੀਂ ਕਿੰਨੇ ਕ ਵਜੇ ਦੀ ਘਟਨਾ ਹੈ 5 ਵਜੇ ਤਕਰੀਬ ਸਰ ਕਿਹੜੀ ਜਗ੍ਹਾ ਤੇ ਹੋਈ ਹੈ ਇਹਦਾ ਇਹ ਆ ਪੱਤਰਕਾਰ ਨੇ ਆ ਜਾਓ ਯਾਨਕਿ ਜੱਜ ਕੁਬਾਰਾਂ ਵਾਲਾ ਜੀ ਬਾਜ਼ਾਰ ਦੇ ਵਿੱਚ ਹਾਂਜੀ ਬਾਜ਼ਾਰ ਦੇ ਵਿੱਚ ਜੱਜ ਕੁਬਾਰਾਂ ਵਾਲਾ ਹਾਂਜੀ ਪਾਉ ਉਹਨੇ ਕੱਚੇ ਰੋਡ ਤੇ ਹਾਂਜੀ ਕਿਹੜਾ ਰੋਡ 메ਨ ਰੋਡ ਹੀ ਕੋਈ ਆ ਪਾਉ ਉਹਨੇ ਤਾਂ ਕੱਚਾ ਰੋਡਾਂ ਜੀ ਤੇ ਇਹਨੂੰ ਇੱਥੇ ਕਦੋਂ ਲੈ ਕੇ ਆਏ ਹੋਈ ਚੱਲਿਆ ਸਰ ਕੋਈ ਅੱਧਾ ਘੰਟਾ ਵਗੈਰਾ ਤੇ ਡਾਕਟਰਾਂ ਦੇ ਮੁਤਾਬਕ ਹੁਣ ਕੰਡੀਸ਼ਨ ਕਿਤਾ ਮਰੀਜ਼ ਦੀ ਤੇ ਲਾਲ ਦੇ ਸੀਰੀਅਸ ਸੀ ਦੱਸੀ ਜਾ ਰਹੀ ਐਮ ਆਰ ਆ ਵਗੈਰਾ ਜਾਂ ਕੋਈ ਸੀਡੀ ਸੀਡੀ ਸਕੈਨ ਵਗੈਰਾ ਕਰਨਗੇ ਤੇ ਫੇਰ ਹੀ ਕੋਈ ਪਤਾ ਲੱਗੇਗਾ ਪੁਲਿਸ ਆਈ ਹੀ ਕੋਈ ਇੱਥੇ ਤਰਦੀਸ਼ ਕਰਨ ਹਾਂਜੀ ਹਾਂਜੀ ਸਰ ਆਈ ਸੀ ਕੀ ਮੰਗ ਕਰਦੇ ਜੋ ਮਾਂਗੇ ਇਹਨਾਂ ਇਨਸਾਫ ਚਾਹੁੰਨੇ ਆ ਜੀ ਜੋ ਵੀ ਇਹਦੇ ਨਾਲ ਘਟਨਾ ਵਾਪਰੀ ਆ ਤੇ ਇਨਸਾਫ ਚਾਹੀਦਾ ਸਾਨੂੰ ਵਿੱਚ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਵੀਰਜੀ ਰਿਸ਼ਪਾਲ ਸਿੰਘ ਆ ਜਿਹੜੀ ਪਾਉਂਡ ਰੋਡ ਤੇ 5 ਵਜੇ ਦੇ ਕਰੀਬ ਕੁਝ ਨੌਜਵਾਨਾਂ ਵੱਲੋਂ ਦੋ ਤਿੰਨਾਂ ਨੌਜਵਾਨਾਂ ਨੂੰ ਛਾਤਰ ਵਗੈਰਾ ਮਾਰੀ ਗਏ ਉਹ ਕੀ ਆ ਘਟਨਾ ਤੇ ਉਹ ਜਿਹੜਾ ਮਰੀਜ਼ ਦਾਖਲ ਆ ਉਹ ਕੀ ਲੱਗਦਾ ਤੁਹਾਡਾ ਵੀਰਜੀ ਜਿਹੜਾ ਮਰੀਜ਼ ਦਾਖਲ ਹੈ ਉਹ ਮੇਰਾ ਬ੍ਰਦਰ ਆ ਕੀ ਨਾਮ ਹੈ ਉਹਨਾਂ ਦਾ ਜੋਵਨਜੀਤ ਸਿੰਘ ਆ ਪਿਤਾ ਦਾ ਨਾਮ ਪਿਤਾ ਦਾ ਨਾਮ ਸਰਦਾਰ ਬਗੀਚਾ ਸਿੰਘ ਆ ਜੀ ਗੱਲਬਾਤ ਕੀ ਹੋਈ ਘਟਨਾ ਦੀ ਗੱਲਬਾਤ ਨਹੀਂ ਸਰ ਪਤਾ ਕੋਈ ਕੀ ਹੋਇਆ ਇਹਨਾਂ ਦਾ ਆ ਉਸ ਵਿੱਚ ਪਤਾ ਤੂੰ ਦੂ ਮੈਂ ਕੋਈ ਹੋਈ ਮੈਨੂੰ ਸਾਰ ਫੋਨ ਆਇਆ ਤੇ ਮੈਨੂੰ ਫੋਨ ਕਿਸ ਨੇ ਲਾਇਆ ਵੀ ਇੱਥੇ ਤੇਰੇ ਭਰਾ ਦਾ ਸਿਰ ਸੁਰ ਪਾੜ ਗਿਆ ਮੈਂ ਉਸੇ ਟਾਈਮ ਆਇਆ ਸਾਰ ਉਦੋਂ ਤੇ ਮਰੀਜ਼ ਕਿੱਦਾਂ ਹੈ ਤੇ ਮਰੀਜ਼ ਸਾਰ ਗੰਭੀਰ ਹਾਲਤ 'ਚ ਆ ਸਾਰ ਹਮਲਾ ਕਰਨ ਵਾਲੇ ਬੰਦਿਆਂ ਬਾਰੇ ਪਤਾ ਕੋਣ ਹੈ ਤੇ ਕਿੱਥੋਂ ਦੇ ਨਹੀਂ ਸਾਰ ਅਣਪਛਾਤੇ ਬੰਦੇ ਆ ਉਦਾਂ ਤੇ ਕੋਈ ਪੁਲਿਸ ਵਗੈਰਾ ਇਨਵੈਸਟੀਗੇਸ਼ਨ ਕਰ ਰਹੀ ਹੈ ਪੁਲਸ ਸਰ ਪੁਲਸ ਆਪ ਦੀ ਕਾਰਵਾਈ ਕਰ ਰਹੀ ਹੈ ਹਜੇ ਕੀ ਮੰਗ ਕੀ ਕਰਦੇ ਆ ਮੰਗ ਸਾਰ ਹੈ ਕਿ ਇਨਸਾਫ ਸਾਨੂੰ ਮਿਲਣਾ ਚਾਹੀਦਾ ਇਹ ਚੀਜ਼ ਦਾ ਜਿਹੜੇ ਬੰਦੇ ਪਵਨ ਰੋਡ ਤੇ ਸਰ ਹੋਇਆ ਜੇ ਹਮਲਾ ਕਿੱਥੇ ਕਿੱਥੇ ਸੱਟਾਂ ਲੱਗੀਆਂ ਉਹ ਜਿਹੜਾ ਬੰਦਾ ਦਾਖਲ ਹੈ ਜਿਹੜਾ ਭਰਾ ਸਰ ਸੱਟ ਸਿਰ ਦੇ ਵਿੱਚ ਕਾਫੀ ਗੰਭੀਰ ਹੈ ਜਿਆਦੀ ਆ ਹਾਲੇ ਕੁਝ ਕਹਿਣੀ ਸੀਸੀਟੀਵੀ ਫੁਟੇਜ ਸਾਹਮਣੇ ਇੱਕ ਬੰਦਾ ਪਛਾਣ ਚ ਆਇਆ ਸਰ ਨਹੀਂ ਹਾਲ ਦੀ ਘੜੀ ਤੇ ਕੋਈ ਨਹੀਂ ਆ ਸਰ ਪਵਨ ਰੋਡ ਕੱਚੇ ਰੋਡ ਦੇ ਉੱਪਰ ਕੋਈ ਝਗੜਾ ਹੋਇਆ ਕੋਈ ਸੀਸੀਟੀਵੀ ਫੁਟੇਜ ਵੀ ਸਾਹਮਣੇ ਆ ਰਹੀ ਹੈ ਕੀ ਮਸਲਾ ਸਰ ਤੇ ਕਾਦੀ ਗੁੰਡਾਗਰਦੀ ਕਰੀ ਤੇ ਸਾਨੂੰ ਇੱਕ ਟੈਲੀਫੋਨਿਕ ਇਨਫੋਰਮੇਸ਼ਨ ਜਿਹੜੀ ਆ ਉਹ ਸੀਓਈਸੀ ਵੀ ਉਹ ਐਂਡ ਰੋਡ ਦੇ ਉੱਤੇ ਜਿਹੜਾ ਲੜਕੇੜੇ ਨੇ ਆਪਸ ਦੇ ਵਿੱਚ ਝਗੜਾ ਕਰਨੇ ਨੇ ਜੋ ਅਸੀਂ ਇਮੀਡੀਏਟਲੀ ਉੱਥੇ ਰਸ਼ ਕੀਤਾ ਸਾਡੇ ਜਾਣ ਤੋਂ ਪਹਿਲਾਂ ਹੀ ਜਿਹੜਾ ਝਗੜੇ ਵਾਲੇ ਜਿਹੜੇ ਲੜਕੇ ਸੀ ਉਹ ਭੱਜ ਗਏ ਉੱਥੋਂ ਮੌਕੇ ਤੋਂ ਤੇ ਇੱਕ ਇਹਦੇ ਵਿੱਚ ਜਿਹੜਾ ਇੰਜਰਡ ਲੜਕਾ ਹੈ ਉਹ ਇੱਥੇ ਸਾਡੇ ਨਿੱਜੀ ਹਸਪਤਾਲ ਹੈ ਉੱਥੇ ਐਡਮਿਟ ਹੈ ਤੇ ਅੰਡਰ ਟਰੀਟਮੈਂਟ ਹੈ ਉਹਦੀ ਸਟੇਟਮੈਂਟ ਮਿਲਣ ਤੋਂ ਬਾਅਦ ਅਸੀਂ ਜੜੀ ਅਗਲੀ ਕਾਰਵਾਈ ਉਹ ਮਿਲ ਚਨੇ ਆਵਾਂਗੇ ਕੀ ਨਾਮ ਆ ਬੰਦੇ ਦਾ ਜਿਹੜਾ ਡਾਕਲੇ ਦਾ ਹਾਂ ਜਿਹੜਾ ਇੰਜਰਡ ਹੈ ਉਹਦਾ ਨਾਮ ਜੋਬਨਜੀਤ ਸਿੰਘ ਹੈ ਸਾਨੂੰ ਬਗੀਚਾ ਸਿੰਘ ਸੀ ਟੀ ਵੀ ਜਿਹੜੀ ਫੁਟੇਜ ਸਾਹਮਣੇ ਆ ਰਹੀ ਉਹਦੇ ਵਿੱਚ ਕਾਫੀ ਨੋਜ਼ਵਾਨ ਹੈ ਕੋਈ ਹੋਰ ਵੀ ਕਾਰਵ ਵਗੈਰਾ ਆਇਆ ਕਿ ਨਹੀਂ ਹਾਂ ਅਸੀਂ ਜੀ ਸੀ ਸੀ ਟੀ ਵੀ ਜਿਹੜੀ ਫੁਟੇਜ ਹੈ ਉਹਨੂੰ ਅਸੀਂ ਪ੍ਰੋਪਰਲੀ ਦੇਖ ਕੇ ਖੰਘਾਲ ਰਹੇ ਹਾਂ ਜੋ ਵੀ ਬੰਦੇ ਆਇਡੈਂਟੀਫਾਈ ਹੋਣਗੇ ਉਹਨਾਂ ਦੇ ਖਿਲਾਫ ਜੋ ਕਾਨੂੰਨੀ ਕਾਰਵਾਈ ਬੰਦੀ ਹੈ ਉਹ ਕਰਾਂਗੇ ਸਰ ਜੀ ਪ੍ਰੇਮਾ ਪੇਸੀ ਜਦੋਂ ਤੁਸੀਂ ਆਉਣ ਦੀ ਸਪੋਰਟ ਪਹੁੰਚੀ ਕੋਈ ਕਲੂ ਸਾਹਮਣੇ ਨਿਕਲ ਕੇ ਆਇਆ ਕਿ ਵਾਟ ਇਜ਼ ਰੀਜਨ ਬੈਂਕ ਜਿਹੜਾ ਉਹ ਇਨਸੀਡੈਂਟ ਦੇਖੋ ਇਹਦੇ ਬਾਰੇ ਅਸੀਂ ਕਲੀਅਰਲੀ ਤੁਹਾਨੂੰ ਕੁਝ ਨਹੀਂ ਕਹਿ ਸਕਦੇ ਕਿਉਂਕਿ ਇਹ ਅਮ ਲੜਕੇ ਲੜਕੇ ਲੜਿਆ ਹੋਣ ਦਾ ਜਿਹੜਾ ਮੇਨ ਮੋਟਿਵ ਹੈ ਜਾਂ ਕਿਉਂ ਲੜੇ ਨੇ ਉਹਦੇ ਬਾਰੇ ਤੇ ਸਟੇਟਮੈਂਟ ਪਲੱਸ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਗੱਲ ਸਾਹਮਣੇ ਆਏਗੀ ਉਹ ਕਲੀਅਰ ਕਰਕੇ ਅਸੀਂ ਤੁਹਾਨੂੰ ਦੁਬਾਰਾ ਬਰੀਫ ਕਰ ਦਿਆਂਗੇ ਸਰ ਆਫਟਰ ਮੈਡੀਕਲ ਰਿਪੋਰਟ ਤੇ ਉਸ ਤੋਂ ਪਹਿਲਾਂ ਕੋਈ ਪ੍ਰੀਵੈਂਟਿਵ ਐਕਸ਼ਨ ਲੈ ਰਹੇ ਹੋਏ ਜਸਟ ਇਟਨਾ ਦੇਖੋ ਜੀ ਸਾਨੂੰ ਜਿੰਨਾ ਤੱਕ ਕੋਈ ਸਟੇਟਮੈਂਟ ਨਹੀਂ ਦੇਗਾ ਉਦੋਂ ਤੱਕ ਅਸੀਂ ਕਾਰਵਾਈ ਨਹੀਂ ਕਰ ਸਕਦੇ ਹਾਂ ਉਹਦਾ ਹਾਲੇ ਮੈਡੀਕਲ ਚੱਲ ਰਿਹਾ ਹੈ ਮੈਡੀਕਲ ਤੋਂ ਬਾਅਦ ਜੋ ਵੀ ਉਹਨੂੰ ਸਟੇਟਮੈਂਟ ਦੇਵੇਗਾ ਉਦੋਂ ਮੁਤਾਬਕ ਅਸੀਂ ਕਾਰਵਾਈ ਕਰਾਂਗੇ ਸਰ ਉਹਦੇ ਕੋ ਪੇਰੈਂਟਸ ਵਗੈਰਾ ਵੱਲੋਂ ਕੋਈ ਪਹਿਲਾਂ ਤੱਕ ਹੁਣ ਪਹੁੰਚ ਕੀਤੀ ਗਈ ਹੈ ਐਕਚੁਅਲੀ ਅਸੀਂ ਉਹਨਾਂ ਦੇ ਪੇਰੈਂਟਸ ਨੂੰ ਪੁੱਛਗਿੱਛ ਕੀਤੀ ਹੈ ਬਟ ਉਹਨਾਂ ਨੂੰ ਇਹਦੇ ਬਾਰੇ ਕੋਈ ਗਿਆਨ ਨਹੀਂ ਹੈ ਵੀ ਇਹ ਝਗੜਾ ਕਿਉਂ ਹੋਇਆ ਤੇ ਕਿਹਦੇ ਨਾਲ ਹੋਇਆ ਇਸ ਕਰਕੇ ਇਹ ਡਾਊਟਫੁਲ ਹੈ ਵੀ ਇਹ ਝਗੜਾ ਹੋਇਆ ਕਿਹਦੇ ਨਾਲ ਉਹਦੀ ਕਲੈਰਟੀ ਜਿਹੜੀ ਹੈ ਉਹ ਇੰਜਰਡ ਬੰਦਾ ਹੀ ਦੇ ਸਕਦਾ ਜੀ ਪਬਲਿਕ ਪਲੇਸ ਤੋਂ ਜੋ ਵੀਊ ਲੈ ਕੇ ਆ ਉਹ ਕਿਹੋ ਜਿਹਾ ਹੈ ਜੀ ਫਲੈਸ਼ ਡਿਮਿਟੈਂਸ ਦੇਖੋ ਜੀ ਉਹ ਪਬਲਿਕ ਤੇ ਪਬਲਿਕ ਆਮ ਬੰਦਾ ਜਿਹੜਾ ਉਹ ਤੇ ਇਸ ਈਨ ਨੂੰ ਮਾਰਾ ਹੀ ਕਹਿੰਦਾ ਹੈ ਜੀ ਕੋਈ ਕਿਸੇ ਨੇ ਵੀ ਇਹਦੀ ਆਪਣੇ ਸ਼ਲਾਘਾ ਨਹੀਂ ਕਰਨੀ ਬਾਕੀ ਕੋਈ ਗੱਲ ਨਹੀਂ ਹੈ ਜਿਹੜੇ ਉਹਨਾਂ ਨੇ ਝਗੜਾ ਕੀਤਾ ਤੇ ਅਸੀਂ ਉੱਥੇ ਤੇ ਬੰਦੀ ਕਾਰਵਾਈ ਕਰਾਂਗੇ ਤੇ ਇਹਨਾਂ ਨੂੰ ਅੰਦਰ ਵੀ ਭੇਜਾਂਗੇ ਜੀ ਥੈਂਕ ਯੂ ਜੀ ਓਕੇ